ਸਤਿ ਸ਼੍ਰੀ ਅਕਾਲ ਸਟੂਡੈਂਟ। ਹਾਂਜੀ, ਹੁਣ ਤੁਹਾਡੇ ਲਈ ਲੈ ਕੇ ਆਏ ਦੂਜੀ ਕਲਾਸ ਦਾ ਪੰਜਾਬੀ ਦਾ ਪੇਪਰ, ਜੋ ਕਿ ਤੁਹਾਡਾ ਸੱਤ ਮਾਰਚ ਯਾਨੀ ਕਿ ਕੱਲ੍ਹ ਹੈ। ਆਓ ਆਪਾਂ ਇਹਨੂੰ ਸੋਲਵ ਕਰਦੇ ਹਾਂ। ਇਹ ਤੋਂ ਤੁਹਾਨੂੰ ਬਹੁਤ ਈਜ਼ੀ ਹੋ ਜਾਏਗਾ, ਪਤਾ ਚੱਲ ਜਾਏਗਾ ਕਿ ਕਿੱਦਾਂ ਦਾ ਪੇਪਰ ਆਉਣਾ ਹੈ। ਇਹ ਵੀ ਆ ਸਕਦਾ ਹੈ, ਸੋ ਚੰਗੀ ਤਰ੍ਹਾਂ ਪੇਪਰ ਦੇਖਣਾ ਹੈ। ਮੇਨ ਤਾਂ ਵੈਸੇ ਪੇਰੈਂਟਸ ਨੇ ਕਰਵਾਉਣਾ ਹੈ, ਸੋ ਚੰਗੀ ਤਰ੍ਹਾਂ ਦੇਖੋ। ਅਤੇ ਇਸਦੀ ਨਾ ਅਗਰ ਤੁਹਾਨੂੰ ਪੀ ਡੀ ਐਫ ਚਾਹੀਦੀ ਹੈ ਤਾਂ ਉਹ ਮੈਂ Telegram ਚੈਨਲ 'ਤੇ ਅਪਲੋਡ ਕਰ ਦਿੱਤੀ ਹੈ। Telegram ਚੈਨਲ ਦਾ ਲਿੰਕ ਇਹਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਏਗਾ ਤੁਹਾਨੂੰ, ਅਤੇ ਤੁਸੀਂ Telegram ਜੁਆਇਨ ਕਰੋ ਅਤੇ ਪੀ ਡੀ ਐਫ ਡਾਊਨਲੋਡ ਕਰੋ ਅਤੇ ਉਹਦਾ ਪ੍ਰਿੰਟ ਕਢਵਾ ਲਓ, ਤਾਂ ਕਿ ਤੁਹਾਨੂੰ ਬੱਚਿਆਂ ਨੂੰ ਈਜ਼ੀ ਹੋ ਜਾਏ ਕਰਵਾਉਣਾ। ਓਕੇ, ਹਾਂਜੀ, ਆਓ ਆਪਾਂ ਹੁਣ ਇਹਨੂੰ ਸੋਲਵ ਕਰਦੇ ਹਾਂ। ਫਸਟ ਹੈਗਾ ਤੇ ਹੇਠਾਂ ਦਿੱਤੀ ਤਸਵੀਰ ਵਿੱਚ ਸਹੀ ਸ਼ਬਦ ਚੁਣੋ। ਹੁਣ ਇਹਦਾ ਕੀ ਹੈ? ਸ਼ੇਰ ਹੈ, ਠੀਕ ਹੈ। ਅੱਗੇ ਹੇਠਾਂ ਦਿੱਤੀ ਤਸਵੀਰ ਵਿੱਚ ਬੱਚੇ ਕੀ ਕਰ ਰਹੇ ਹਨ? ਕਬੱਡੀ ਖੇਡ ਰਹੇ ਨੇ, ਗੁੱਲੀ ਡੰਡਾ ਜਾਂ ਕੋਟਲਾ ਛਪਾਕੀ? ਇਹਦਾ ਆਨਸਰ ਹੈ ਕੋਟਲਾ ਛਪਾਕੀ, ਠੀਕ ਹੈ। ਨੈਕਸਟ ਹੈਗਾ ਹੇਠਾਂ ਦਿੱਤਿਆਂ ਵਿੱਚੋਂ ਸਹੀ ਜੋੜਾ, ਜਿਹੜਾ ਜੋੜਾ ਸਹੀ ਨਹੀਂ ਹੈ ਉਹਨੂੰ ਚੁਣਨਾ ਹੈ। ਕੁੜੀਆਂ ਪੀਂਘਾਂ ਸਹੀ ਹੈ, ਹਸਪਤਾਲ ਹਲਵਾਈ ਇਹ ਗਲਤ ਹੈ, ਠੀਕ ਹੈ। ਇਸ ਤੋਂ ਅੱਗੇ ਹੈ ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਸਹੀ ਸ਼ਬਦ ਚੁਣੋ। ਇਹ ਹੈਗਾ ਕੁੱਕੜੀਆਂ। ਲਾ ਮਾਤਰਾ ਵਾਲੇ ਸ਼ਬਦ ਦੀ ਚੋਣ ਕਰੋ, ਸਵੇਰਾ। ਇਸ ਤੋਂ ਅਗਲਾ ਹੈਗਾ ਟਿੱਪੀ ਵਾਲੇ ਕੋਈ ਚਾਰ ਸ਼ਬਦ ਲਿਖੋ। ਟਿੱਪੀ ਵਾਲੇ ਚਾਰ ਸ਼ਬਦ ਲਿਖਣੇ ਆ, ਲਿਖੋ। ਮੈਂ ਸੌਖੇ ਹੀ ਲਿਖਾਉਂਗੀ। ਰੰਗ, ਤੰਗ, ਅੰਬ, ਢੰਗ, ਠੀਕ ਹੈ। ਸੌਖੇ ਲਿਖਾਵਾਂਗੇ ਤਾਂ ਕਿ ਬੱਚਿਆਂ ਨੂੰ ਈਜ਼ੀਲੀ ਯਾਦ ਹੋ ਜਾਣ। ਓਕੇ, ਨੈਕਸਟ ਹੈਗਾ ਖਾਲੀ ਥਾਵਾਂ ਭਰੋ। ਮੇਰੇ ਪਿੰਡ ਦੇ ਲੋਕ ਬਹੁਤ ਡੈਸ਼ ਹਨ, ਮਿਹਨਤੀ, ਠੀਕ ਹੈ। ਇੱਥੇ ਕੀ ਆਏਗਾ? ਮਿਹਨਤੀ। ਅੱਗੇ ਹੈਗਾ ਮਾਂ ਡੈਸ਼ 'ਤੇ ਰੋਟੀ ਪਕਾਉਂਦੀ ਹੈ, ਚੁੱਲ੍ਹੇ 'ਤੇ। ਇਸ ਤੋਂ ਅੱਗੇ ਹੈ ਗਰਮੀ ਵਿੱਚ ਬੜਾ ਡੈਸ਼ ਆਉਂਦਾ ਹੈ, ਮੁੜਕਾ। ਇਸ ਤੋਂ ਅਗਲਾ ਹੈ ਕਮਰੇ ਵਿੱਚ ਡੈਸ਼ ਬੈਠੀ ਸੀ, ਬਿੱਲੀ। ਓਕੇ, ਨੈਕਸਟ ਆ ਗਿਆ ਮਿਲਾਨ ਕਰੋ। ਦੇਖੋ ਬਾਂਦਰ, ਉਹ ਸੌਰੀ ਕੁੱਤਾ, ਆਹ ਨੀਚੇ ਹੋਏਗਾ ਤੋਤਾ, ਠੀਕ ਹੈ। ਇਹ ਚਾਰ ਨੇ, ਛੋਟਾ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ। ਯੈਸ, ਸਹੀ ਹੈ। ਹੁਣ ਦੇਖੋ ਮਿਲਾਨ ਹੋਣਾ ਨਹੀਂ, ਮੈਚਿੰਗ ਧਿਆਨ ਨਾਲ ਤੁਸੀਂ ਖੁਦ ਦੇਖ ਲਓ। ਹੁਣ ਦੇਖੋ ਤੇ ਬਾਂਦਰ ਨਾਲ ਬਾਂਦਰ ਨਾਲ ਮਿਲਾ ਦੇਣਾ ਹੈ, ਠੀਕ ਹੈ। ਤੇ ਇੱਕ ਮਿੰਟ ਕੋਸ਼ਿਸ਼ ਕਰਦੇ ਹਾਂ, ਹਾਂ ਹੋ ਜਾਏਗਾ। ਹੁਣ ਦੇਖੋ, ਠੀਕ ਹੈ, ਤੋਤਾ ਲਾਸਟ ਵਿੱਚ ਹੈ, ਬਾਂਦਰ, ਕੁੱਤਾ, ਖਰਗੋਸ਼। ਓਕੇ, ਹੋ ਗਿਆ। ਇਹਨੂੰ ਇਸੇ ਤਰ੍ਹਾਂ ਮੈਚਿੰਗ ਕਰਨੀ ਹੈ। ਨੈਕਸਟ ਆ ਗਿਆ ਕੋਈ ਚਾਰ ਰੰਗਾਂ ਦੇ ਨਾਮ ਲਿਖੋ। ਰੰਗ ਲਿਖ ਦਿਓ ਕੋਈ ਵੀ।
ਹਾਂਜੀ, ਲਿਖੋ। ਪਹਿਲਾਂ ਸੌਖੇ ਸੌਖੇ ਲਿਖਾਵਾਂਗੇ। ਲਾਲ, ਹਰਾ, ਪੀਲਾ, ਨੀਲਾ। ਸੇਮ ਨੇ ਨਾ, ਮਤਲਬ ਸੌਖੇ ਵਰਡ ਬੱਚਿਆਂ ਦੀ ਈਜ਼ੀਲੀ ਯਾਦ ਹੋ ਜਾਂਦੇ ਆ। ਹਾਂਜੀ, ਨੈਕਸਟ ਆ ਗਿਆ, ਕੋਈ ਚਾਰ ਫਲਾਂ ਦੇ ਨਾਮ ਲਿਖੋ। ਫਲ ਕਿਹੜੇ ਹੁੰਦੇ ਆ? ਬੇਰ, ਸੇਬ, ਕੇਲਾ, ਅੰਬ। ਹਾਂਜੀ, ਇਸ ਤੋਂ ਅਗਲਾ ਹੁਣ ਇੱਥੇ ਆ ਜਾਏਗਾ ਲੋਰੀਆਂ। ਲੋਰੀਆਂ, ਬਿੰਦੀ ਜ਼ਰੂਰ ਪਾਣੀ ਆ। ਚੰਗੀਆਂ, ਪਿਆਰੀਆਂ ਤੇ ਇੱਕ ਰਹਿ ਗਿਆ ਗਲਤੀ। ਗਲਤੀ ਤਾਂ ਇੱਥੇ ਲਿਖ ਦਿੰਦੀ ਹਾਂ ਮੈਂ, ਗਲਤੀਆਂ। ਠੀਕ ਹੈ, ਪੇਰੈਂਟਸ ਚੰਗੀ ਤਰ੍ਹਾਂ ਦੇਖ ਲਓ ਤੇ ਬੱਚਿਆਂ ਨੂੰ ਕਰਵਾ ਦਿਓ। ਨੈਕਸਟ ਹੈਗਾ ਮੁਰਗੀ ਮੁਰਗਾ, ਵੱਛੀ ਵੱਛਾ, ਬੱਕਰੀ ਬੱਕਰਾ, ਲੜਕੀ ਲੜਕਾ, ਘੋੜੀ ਘੋੜਾ। ਨੈਕਸਟ ਆ ਗਿਆ ਜੋੜੇ ਮਿਲਾਓ। ਸਵੇਰੇ ਸ਼ਾਮ, ਮਿਹਨਤ ਮਜ਼ਦੂਰੀ, ਰੁੱਖਾ ਮਿੱਸਾ, ਸਾਧੂਆਂ ਸੰਤਾਂ। ਠੀਕ ਹੈ, ਅਗਲਾ ਆ ਗਿਆ, ਇਹ ਵੀ ਬਹੁਵਚਨ ਹੀ ਨੇ। ਲੋਕ ਲੋਕਾਂ, ਪਰਿਵਾਰ ਪਰਿਵਾਰਾਂ, ਬਿੰਦੀ, ਪਿੰਡ ਪਿੰਡਾਂ, ਚਰਨ ਚਰਨਾਂ, ਕਰਮ ਕਰਮਾਂ। ਓਕੇ, ਨੈਕਸਟ ਆਊਗਾ ਪ੍ਰਸ਼ਨ ਨੇ, ਟਿਕ ਮਾਰਨੇ। ਗੁਰੂ ਨਾਨਕ ਦੇਵ ਜੀ ਘੁੰਮਦੇ ਘੁੰਮਦੇ ਕਿੱਥੇ ਪਹੁੰਚੇ ਸੀ? ਸੈਦਪੁਰ। ਕਿਸ ਦੇ ਬਚਪਨ ਦਾ ਨਾਮ ਮੋਹਨਦਾਸ ਸੀ? ਮਹਾਤਮਾ ਗਾਂਧੀ। ਸ਼ੇਖ ਚਿੱਲੀ ਨੇ ਕੀ ਖਰੀਦਣ ਬਾਰੇ ਸੋਚਿਆ? ਮੁਰਗੀ। ਰਾਣੀ ਨੇ ਕੋਟਲਾ ਕਿਸ ਦੇ ਪਿੱਛੇ ਰੱਖਿਆ? ਪੰਮੀ ਦੇ। ਤੋਤਿਆਂ ਦੀ ਡਾਰ ਕਿਸ ਤੇ ਆਈ ਸੀ? ਅੰਬੀਆਂ ਤੇ। ਇਸ ਤੋਂ ਅਗਲਾ ਹੈਗਾ ਸ਼ਬਦ ਪੂਰੇ ਕਰੋ। ਮਿਹਨਤ, ਮਿਹਨਤ, ਇੱਥੇ ਕੀ ਆਏਗਾ? ਬਲਦ, ਬੱਦਲ, ਸੌਰੀ, ਦ ਆਏਗਾ, ਇੱਥੇ ਆਣਾ ਸੀ ਨੰਨਾ। ਠੀਕ ਹੈ, ਇਸ ਤੋਂ ਹੈ ਟਮਾਟਰ, ਇਸ ਤੋਂ ਅੱਗੇ ਮੁਰਗਾ। ਠੀਕ ਹੈ, ਨੈਕਸਟ ਆਇਆ ਮਾਮੇ ਦੀ ਭੈਣ ਕੀ ਲੱਗਦੀ ਹੈ? ਮਾਂ। ਨਿੰਮ ਦੀ ਦਾਤਣ ਕੌੜੀ। ਹੰਸਾਂ ਦੀ ਟੋਲੀ ਕੀ ਟੋਲਦੀ ਹੈ? ਮੋਤੀ। ਨਿੱਕੀ ਜਿਹੀ ਕੌਲੀ ਦਿੱਲੀ ਜਾ ਕੇ ਬੋਲੀ? ਟੈਲੀਫੋਨ। ਇਹ ਲਿਖ ਵੀ ਦੇਣਾ ਹੈ ਬੱਚਿਆਂ ਨੇ। ਤੇ ਨੈਕਸਟ ਆ ਗਿਆ ਆ ਬੱਸ ਹੈ, ਇਹਦੇ ਵਿੱਚ ਕੋਈ ਕਲਰ ਭਰ ਦੇਣੇ ਆ, ਜੋ ਮਰਜ਼ੀ ਭਰ ਸਕਦੇ ਆ ਬੱਚੇ, ਬਹੁਤ ਸਮਾਰਟ ਨੇ ਅੱਜ ਕੱਲ੍ਹ, ਖੁਦ ਹੀ ਭਰ ਲੈਣੇ ਆ। ਠੀਕ ਹੈ, ਇੰਨਾ ਹੀ ਪੇਪਰ ਸੀ ਇਹ। ਇਹਨੂੰ ਚੰਗੀ ਤਰ੍ਹਾਂ ਬੱਚਿਆਂ ਨੂੰ ਕਰਵਾ ਦਿਓ ਅਤੇ ਜਿਹਨੂੰ ਪੀ ਡੀ ਐਫ ਦੀ ਜ਼ਰੂਰਤ ਹੈ, ਸੋ ਪੀ ਡੀ ਐਫ ਨਾ ਟੈਲੀਗ੍ਰਾਮ ਚੈਨਲ 'ਤੇ ਮਿਲੇਗੀ, ਟੈਲੀਗ੍ਰਾਮ ਚੈਨਲ ਤੋਂ ਡਾਊਨਲੋਡ ਕਰ ਸਕਦੇ ਹੋ। ਠੀਕ ਹੈ, thank you so much for watching, bye bye.